ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਲਯੁਗ ਦੇ ਸਮੇਂ ਵਿੱਚ ਸਾਡੇ ਮਨ ਤੇ ਕਲਯੁਗ ਦਾ ਐਡਾ ਅਸਰ ਹੈ, ਸਾਡੇ ਸਾਹਮਣੇ ਕੋਈ ਗੱਲ ਹੋ ਜਾਵੇ, ਸਾਡਾ ਮਨ ਉਸ ਗੱਲ ਨੂੰ ਮੰਨਣ ਤੋਂ ਇਨਕਾਰੀ ਵੀ ਹੋ ਸਕਦਾ। ਸਾਹਮਣੇ ਗੱਲ ਹੋਵੇ, ਸਾਹਮਣੇ ਕੰਮ ਹੋਵੇ, ਫਿਰ ਹਜ਼ਾਰਾਂ ਸਾਲ ਪਹਿਲਾਂ ਜਿਹੜੀਆਂ ਗੱਲਾਂ ਹੋਈਆਂ, ਜਿਹੜੇ ਕੰਮ ਹੋਏ, ਗ੍ਰੰਥਾਂ ਵਿੱਚ ਲਿਖੇ ਹੋਏ ਹਨ, ਫਿਰ ਉਸ ਨੂੰ ਸਾਡਾ ਮਨ ਕਿਵੇਂ ਸੱਚ ਮੰਨ ਲਵੇਗਾ? ਇਸੇ ਕਰਕੇ ਗੁਰੂ ਸਾਹਿਬਾਂ ਨੇ ਬਾਣੀ ਦੀ ਰਚਨਾ ਕੀਤੀ ਹੈ। ਵੱਡਾ ਕਾਰਨ ਇਹ ਹੈ ਕਿ ਪਿਛਲੇ ਸਮੇਂ ਜੋ ਕਥਾਵਾਂ ਬਣੀਆਂ ਸੰਤ ਪੁਰਸ਼ਾਂ ਨਾਲ ਧਰਮ ਦੇ ਮਾਮਲੇ 'ਚ, ਉਹਨਾਂ ਨੂੰ ਸੱਚ ਮੰਨਿਆ ਜਾਵੇ। ਗੁਰਬਾਣੀ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਕਰ ਕੀਤਾ। ਗੁਰਬਾਣੀ ਦੀ ਰਚਨਾ ਕਰਨ ਦਾ ਵੱਡਾ ਕਾਰਨ ਵੀ ਇਹ ਇੱਕ, ਨਹੀਂ ਤਾਂ ਵਾਹਿਗੁਰੂ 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 ਸ਼ਬਦ ਸਾਨੂੰ ਪਰਿਆਪਤ ਆ। ਸਾਡਾ ਮਨੁੱਖਾ ਜਨਮ ਸਫਲ ਹੋ ਸਕਦਾ ਇਕੱਲੇ ਵਾਹਿਗੁਰੂ ਸ਼ਬਦ ਨਾਲ ਹੀ। ਪਰ ਸਾਡੇ ਮਨ ਨੂੰ ਰੋਕਣ ਵਾਸਤੇ ਕੁਰਾਹੇ ਤੋਂ ਜਾ ਚੱਲ ਜਾ ਨਾ ਚਲੇ ਜਾਵੇ, ਸਾਡਾ ਮਨ ਕੁਰਾਹੇ ਨਾ ਪੈ ਜਾਵੇ, ਗੁਰੂ ਸਾਹਿਬਾਂ ਨੇ ਉਹਨਾਂ ਕਥਾਵਾਂ ਦਾ ਜ਼ਿਕਰ ਕੀਤਾ ਹੈ। ਅੱਜ ਜਿਹੜਾ ਜ਼ਿਕਰ ਕਰਨਾ ਹੈ, ਇੱਕ ਰਾਜੇ ਦੀ ਕੁੜੀ ਨੇ ਜਿੱਦ ਫੜ ਲਈ, ਮੈਂ ਤਾਂ ਕਹਿੰਦੀ ਵਿਸ਼ਨੂੰ ਨਾਲ ਵਿਆਹ ਕਰਾਉਣਾ, ਵਿਸ਼ਨੂੰ ਨਾਲ ਕਰਾਉਣਾ, ਹੋਰ ਕਿਸੇ ਨਾਲ ਨਹੀਂ ਕਰਾਉਣਾ, ਮੈਂ ਕੁਆਰੀ ਰਹਿ ਜਾਊਂਗੀ। ਜਿੱਦ ਫੜ ਲਈ। ਉਧਰ ਕਿਸੇ ਮਿਸਤਰੀਆਂ ਦਾ ਮੁੰਡਾ, ਉਸਨੇ ਕੀ ਕੀਤਾ, ਆਪਦਾ ਲੱਕੜ ਦਾ ਵਿਸ਼ਨੂੰ ਦਾ ਜਿਹੜਾ ਵਾਹਣ ਮਾ ਗਰੜ ਪੰਛੀ ਆ, ਉਹਨੇ ਲੱਕੜ ਦਾ ਗਰੜ ਬਣਾ ਲਿਆ, ਪੰਛੀ ਲੱਕੜ ਦਾ ਬਣਾ ਲਿਆ ਉੱਡਣ ਵਾਲਾ। ਆਪਦਾ ਭੇਸ, ਜਿਹੇ ਜਿਹੇ ਲੋਕ ਵਿਸ਼ਨੂੰ ਜਿਵੇਂ ਮੰਨਦੇ ਸੀ, ਜਿਹੋ ਜਿਹਾ ਰੂਪ ਨੂੰ, ਉਹੋ ਜਿਹਾ ਰੂਪ ਬਣਾ ਕੇ ਉਸ ਲੱਕੜ ਦੇ ਪੰਛੀ ਵਿੱਚ ਬੈਠ ਕੇ ਉੱਡ ਕੇ ਜਾ ਕੇ ਰਾਜੇ ਦੇ ਮਹਿਲਾਂ ਵਿੱਚ ਤਾਰ ਲਿਆ। ਰੌਲਾ ਪੈ ਗਿਆ, ਵਿਸ਼ਨੂੰ ਆ ਗਿਆ, ਵਿਸ਼ਨੂੰ ਆ ਗਿਆ। ਰਾਜੇ ਨੂੰ ਬੜੀ ਖੁਸ਼ੀ ਹੋਈ, ਚਲੋ ਜੀ ਵਿਆਹ ਹੋ ਗਿਆ ਕੁੜੀ ਨਾਲ, ਰਾਜਕੁਮਾਰੀ ਨਾਲ। ਹੁਣ ਉਹ ਮਿਸਤਰੀਆਂ ਦਾ ਮੁੰਡਾ ਉੱਥੇ ਨਕਲੀ ਵਿਸ਼ਨੂੰ ਬਣ ਕੇ ਰਾਜੇ ਦੇ ਮਹਿਲਾਂ ਵਿੱਚ ਐਸ਼ ਕਰਦਾ। ਥੋੜ੍ਹੇ ਸਮੇਂ ਬਾਅਦ ਕੀ ਹੋਇਆ, ਦੂਜੇ ਰਾਜੇ ਨੇ ਹਮਲਾ ਕਰ ਦਿੱਤਾ।
ਫੌਜ ਲੈ ਕੇ ਚੜ੍ਹ ਕੇ ਆ ਗਿਆ। ਇਹ ਰਾਜਾ ਮੌਜ ਨਾਲ ਬੈਠਾ। ਮੰਤਰੀ ਕਹਿੰਦੇ, ਰਾਜਨ ਫੌਜ ਆ ਰਹੀ ਆ, ਕੋਈ ਪ੍ਰਬੰਧ ਕਰੋ, ਆਪਣੀ ਫੌਜ ਨੂੰ ਵੀ ਇਕੱਠਾ ਕਰੋ। ਉਹ ਕਹਿੰਦਾ, ਆਪਾਂ ਨੂੰ ਚਿੰਤਾ ਦੀ ਕਿਹੜੀ ਲੋੜ ਵਾ, ਆ ਮੇਰਾ ਜਵਾਈ ਵਿਸ਼ਨੂੰ ਆ, ਇਹਦੇ ਕੋਲੇ ਸੁਦਰਸ਼ਨ ਚੱਕਰ ਜਿਹਾ ਹੋਣਾ ਉਂਗਲੀ ਤੇ ਰੱਖਣ ਵਾਲਾ, ਇਹਨੇ ਉਹਦੇ ਨਾਲ ਸਾਰਿਆਂ ਦੇ ਵੱਢ ਦੇਣੇ ਆ, ਇਕੱਲਾ ਹੀ ਬਹੁਤ ਵਾ, ਚਿੰਤਾ ਕਰਨ ਦੀ ਕੀ ਲੋੜ ਵਾ। ਜਾਓ ਮੇਰੇ ਜਵਾਈ ਨੂੰ ਕਹਿ ਦਿਓ ਵੀ ਫੌਜ ਹੁੰਦੀ ਹੈ, ਜਾ ਕੇ ਉਹਨੂੰ ਭਜਾ, ਉਹਨੂੰ ਹਰਾ ਰਾਜੇ ਨੂੰ। ਜਾ ਕੇ ਕਹਿ ਤਾ। ਹੁਣ ਇਹ ਨਕਲੀ ਵਿਸ਼ਨੂੰ ਸੀ, ਇਹਨੂੰ ਚਿੰਤਾ ਲੱਗ ਗਈ ਵੀ ਪੈ ਗਿਆ ਪੰਗਾ, ਹੁਣ ਕੀ ਕਰੀਏ। ਤਾਂ ਇਹ ਕੀ ਕੀਤਾ ਇਸਨੇ, ਦੂਜੇ ਕਮਰੇ 'ਚ ਵੜ ਕੇ ਫਾਹਾ ਲੈਣ ਲੱਗਿਆ, ਮਰਨ ਲੱਗਿਆ। ਹੋਰ ਆ ਹੋਰ ਕੋਈ ਰਸਤਾ ਹੀ ਹੈ ਨਹੀਂ ਸੀ। ਜਦੋਂ ਇਹ ਮਰਨ ਲੱਗਿਆ ਤਾਂ ਵਿਸ਼ਨੂੰ ਪ੍ਰਗਟ ਹੋਇਆ, ਉਸ ਨੇ ਇਹਨੂੰ ਮਰਨ ਤੋਂ ਬਚਾਇਆ। ਉਹਨੇ ਕਿਹਾ, ਤੂੰ ਮੇਰਾ ਭੇਖ ਧਾਰਨ ਕੀਤਾ, ਮੈਂ ਭੇਖ ਦੀ ਲਾਜ ਰੱਖੂੰਗਾ, ਤੂੰ ਮਰ ਨਾ, ਤੇਰਾ ਸਾਰਾ ਕਾਰਜ ਠੀਕ ਕਰੂੰਗਾ। ਫਿਰ ਉਹ ਜਿਹੜਾ ਰਾਜਾ ਚੜ੍ਹ ਕੇ ਆਇਆ ਸੀ ਉਹਨੂੰ ਭਜਾਇਆ। ਫਿਰ ਆ ਕੇ ਰਾਜੇ ਨੂੰ ਵਿਸ਼ਨੂੰ ਨੇ ਸਾਰੀ ਗੱਲ ਦੱਸੀ ਵੀ ਇਹ ਅਸਲੀ ਵਿਸ਼ਨੂੰ ਨਹੀਂ ਹੈ, ਪਰ ਤੇਰੀ ਕੁੜੀ ਦਾ ਇਹਦੇ ਨਾਲ ਲਗਨ ਸੰਬੰਧ ਇਹਦੇ ਨਾਲ ਹੀ ਸੀਗਾ, ਹੁਣ ਇਹੀ ਤੇਰਾ ਜਵਾਈ ਹੈ, ਇਸ ਨੂੰ ਪ੍ਰਵਾਨ ਕਰੋ। ਇਹ ਗੱਲ ਸੱਚੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਦਰਜ ਹੈ, ਜ਼ਿਕਰ ਹੈ। ਕਿਉਂਕਿ ਮਨ ਆ ਜਿਹੜਾ ਸਾਡਾ, ਕਲਯੁਗ ਦਾ ਐਡਾ ਅਸਰ ਵਾ ਮਨ ਤੇ, ਸਾਡੇ ਸਾਹਮਣੇ ਕੰਮ ਹੋ ਜਾਵੇ ਅਸੀਂ ਮੰਨਦੇ ਨਹੀਂ, ਕਈ ਵਾਰ ਸਾਡਾ ਮਨ ਮੰਨਦਾ ਨਹੀਂ। ਪਿਛਲੇ ਸਮਿਆਂ 'ਚ ਕਹਿੰਦੇ ਵਿਸ਼ਨੂੰ ਨੇ ਧਰਤੀ ਨੂੰ ਇੱਕ ਕਦਮ ਵਿੱਚ ਹੀ ਮਿਣ ਲਿਆ, ਦੂਜੇ ਕਦਮ ਵਿੱਚ ਸਵਰਗ ਨਰਕ ਮਿਣ ਤੇ। ਉਹਨੇ ਆਪਦਾ ਐਡਾ ਸਰੀਰ ਵੱਡਾ ਕਰ ਲਿਆ ਸੀ, ਧਰਤੀ ਨੂੰ ਇੱਕ ਕਦਮ 'ਚ ਹੀ ਮਿਣ ਲਿਆ, ਇੱਕ ਡਿੰਗ 'ਚ। ਹੁਣ ਸਾਡਾ ਮਨ ਇਹ ਗੱਲ ਕਿੱਥੇ ਮੰਨ ਜੂ? ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਦਰਜ ਹੈ ਗੱਲ, ਇਹਦਾ ਜ਼ਿਕਰ ਹੈ। ਗੌਤਮ ਨੇ ਆਪਦੀ ਪਤੀ ਨੂੰ ਪੱਥਰ ਦੀ ਬਣਾ ਦਿੱਤਾ, ਉਹਦੀ ਜ਼ਬਾਨ ਤੇ ਏਡੀ ਤਾਕਤ ਸੀ, ਕਹਿੰਦਾ ਜਾ ਪੱਥਰ ਦੀ ਬਣ ਜਾ, ਉਹ ਪੱਥਰ ਦੀ ਬਣ ਗਈ। ਫਿਰ ਸਮਾਂ ਪਿਆ, ਰਾਮ ਸ਼੍ਰੀ ਰਾਮਚੰਦਰ ਨੇ ਜਾ ਕੇ ਉਹਨੂੰ ਪੈਰ ਲਾਇਆ ਤਾਂ ਉਹ ਮੁੜ ਕੇ ਸੁਰਜੀਤ ਹੋਈ। ਹੁਣ ਇਹਨਾਂ ਗੱਲਾਂ ਨੂੰ ਸਾਡਾ ਮਨ ਕਿੱਥੇ ਮੰਨ ਜੂ?
ਅੱਜ ਵੀ ਤੁਸੀਂ ਬਹੁਤ ਲੋਕਾਂ ਨੂੰ ਸੁਣਦੇ ਹੋ ਵੀ ਕਹਿੰਦੇ ਰਾਮਚੰਦਰ ਦਾ ਨਾਂ ਦਾ ਬੰਦਾ ਹੀ ਨਹੀਂ ਕੋਈ ਹੋਇਆ, ਕ੍ਰਿਸ਼ਨ ਨਾਂ ਦਾ ਕੋਈ ਬੰਦਾ ਧਰਤੀ 'ਤੇ ਪੈਦਾ ਹੀ ਨਹੀਂ ਹੋਇਆ, ਤਾਂ ਕਿਸੇ ਨੇ ਕਵੀ ਨੇ ਲਿਖਤੀ, ਲੋਕ ਉਸੇ ਨੂੰ ਗਾਈ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਦੋਨਾਂ ਦਾ ਜ਼ਿਕਰ ਹੈ, ਰਾਮ ਦਾ ਵੀ ਕ੍ਰਿਸ਼ਨ ਦਾ ਵੀ। ਹੁਣ ਗੁਰੂ ਸਾਹਿਬ ਝੂਠੀ ਗੱਲ ਦਾ ਜ਼ਿਕਰ ਤਾਂ ਕਰ ਨਹੀਂ ਸਕਦੇ। ਹਜੇ ਦੇਖਿਓ ਆਉਣ ਵਾਲੇ ਸਮੇਂ ਵਿੱਚ ਬਹੁਤ ਲੋਕਾਂ ਨੇ ਇਹ ਵੀ ਗੱਲ ਕਹਿਣੀ ਵੀ ਗੁਰੂ ਨਾਨਕ ਨਾਂ ਦਾ ਬੰਦਾ ਹੀ ਨਹੀਂ ਦੁਨੀਆ ਤੇ ਹੋਇਆ ਜੀ, ਗੁਰੂ ਗੋਬਿੰਦ ਸਿੰਘ ਦਾ ਨਾਂ ਨਾਂ ਦਾ ਬੰਦਾ ਦੁਨੀਆ ਤੇ ਪੈਦਾ ਹੀ ਨਹੀਂ ਹੋਇਆ ਕਹਿਣਗੇ। ਕਿਹੜਾ ਆਪਦੇ ਚਾਰ ਪੁੱਤਰ ਵਾਰ ਦੂਗਾ, ਮਾਂ ਪਿਓ ਨੂੰ ਵਾਰ ਦੂਗਾ, ਸਾਰੇ ਪਰਿਵਾਰ ਨੂੰ ਕਿਹੜਾ ਸ਼ਹੀਦ ਕਰਵਾ ਲੂ? ਐਵੇਂ ਝੂਠੀਆਂ ਗੱਲਾਂ ਬਣਾਈਆਂ ਹੋਈਆਂ ਕਹਿਣਗੇ। ਆਉਣ ਵਾਲੇ ਸਮੇਂ 'ਚ ਕਲਯੁੱਗ ਦਾ ਸਾਡੇ ਮਨ ਤੇ ਇੰਨਾ ਅਸਰ ਹੋ ਹੋ ਇੰਨਾ ਅਸਰ ਹੋ ਜਾਣਾ। ਸੋ ਮੇਰੇ ਕਹਿਣ ਦਾ ਭਾਵ ਆਪਦੇ ਮਨ ਨੂੰ ਰੋਕੋ। ਇਹ ਗੱਲਾਂ ਸੱਚੀਆਂ ਨੇ, ਜੋ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜਾ ਜ਼ਿਕਰ ਹੈ ਉਹ ਤਾਂ ਗੱਲਾਂ ਸੱਚੀਆਂ ਸਾਨੂੰ ਮੰਨਣੀਆਂ ਪੈਣੀਆਂ ਨੇ, ਉਹ ਮੰਨ ਸੱਚੀਆਂ ਨੇ। ਸਿਮਰਨ ਸਭ ਤੋਂ ਵੱਡੀ ਚੀਜ਼ ਹੈ। ਨਿਤਨੇਮ ਕਰੋ, ਸਿਮਰਨ ਕਰੋ, ਗੁਰੂ ਦੇ ਲੜ ਲੱਗੋ, ਆਪਣਾ ਜੀਵਨ ਸਫਲਾ ਕਰੋ। ਐਵੇਂ ਨਾ ਗਵਾਓ ਮਨੁੱਖਾ ਜਨਮ। ਮਨ ਨੂੰ ਕਰਾਹੇ ਪੈਣ ਤੋਂ ਰੋਕੋ। ਕੋਈ ਗੱਲ ਕਿਤੋਂ ਸੁਣ ਲਈ, ਉਹਨੂੰ ਐਵੇਂ ਨਾ ਸੱਚ ਮੰਨੋ। ਗੁਰੂ ਗ੍ਰੰਥ ਸਾਹਿਬ ਉਹਦੇ ਬਾਰੇ ਕੀ ਕਹਿ ਰਹੇ ਹਨ, ਉੱਥੇ ਆਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।